Theth Punjabi TV ਦੇਖਣ ਵਾਲੇ ਸਾਰੇ ਦਰਸ਼ਕਾਂ ਨੂੰ ਕੁਲਦੀਪ ਬਰਾੜ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਅਸੀਂ ਤੁਹਾਨੂੰ ਮਿਲਾਉਣ ਜਾ ਰਹੇ ਹਾਂ ਸੁਰਿੰਦਰ ਕੰਬੋਜ ਜੀ ਨਾਲ, ਜਿਨ੍ਹਾਂ ਦਾ ਬੇਟਾ ਇੱਥੋਂ ਦੇ ਮੌਜੂਦਾ ਐਮਐਲਏ ਨੇ ਜਗਦੀਪ ਕੰਬੋਜ ਗੋਲਡੀ ਜੀ। ਸੁਰਿੰਦਰ ਕੰਬੋਜ ਜੀ ਵੱਲੋਂ ਲੰਮੇ ਸਮੇਂ ਤੋਂ ਆ ਜਿਹੜੀ ਉਹ ਸਿਆਸਤ ਜਿਹੜੀ ਆ ਉਹਦੇ ਵਿੱਚ ਇਹ ਵਿਚਰਦੇ ਰਹੇ ਆ। ਉਸ ਤੋਂ ਬਾਅਦ ਜਿਹੜੇ ਸੀਗੇ ਗੋਲਡੀ ਕੰਬੋਜ ਜੀ ਸਿਆਸਤ ਦੇ ਵਿੱਚ ਆਏ ਆ। ਇਹਨਾਂ ਦਾ ਇੱਕ ਆਪਦਾ ਚੰਗਾ ਰੁਝਾਨ ਰਿਹਾ ਸਿਆਸਤ ਦੇ ਵਿੱਚ। ਅੱਜ ਸੁਰਿੰਦਰ ਕੰਬੋਜ ਜੀ ਸਾਡੇ ਨਾਲ ਮੌਜੂਦ ਆ, ਕਰਦੇ ਆ ਉਹਨਾਂ ਨਾਲ ਗੱਲਬਾਤ। ਕੰਬੋਜ ਸਾਹਿਬ, Theth Punjabi TV 'ਚ ਤੁਹਾਡਾ ਸਵਾਗਤ ਹੈ ਜੀ।
Welcome ਜੀ, ਤੁਸੀਂ ਆਏ ਹੋ, ਤੁਹਾਨੂੰ ਜੀ ਆਇਆਂ ਨੂੰ।
ਕੰਬੋਜ ਸਾਹਿਬ, ਪਿਛਲੇ ਕੁਝ ਦਿਨਾਂ ਤੋਂ ਇੱਕ ਜਿਹੜੀ ਆ ਵੀਡੀਓ ਵਾਇਰਲ ਹੋ ਰਹੀ ਹੈ ਕਿ ਤੁਸੀਂ ਸ਼੍ਰੋਮਣੀ ਅਕਾਲੀ ਦਲ ਮਾਨ ਦੀ ਪਾਰਟੀ ਜਿਹੜੀ ਹੈ ਜੁਆਇਨ ਕਰ ਲਈ ਹੈ, ਇਹਦਾ ਸੱਚਾਈ ਕੀ ਹੈ ਜੀ?
ਇਹਦੀ ਸੱਚਾਈ ਬਿਲਕੁਲ ਮੈਂ ਕੋਈ ਜੁਆਇਨਿੰਗ ਨਹੀਂ ਕੀਤੀ। ਮੇਰੇ ਕੋਲ ਆਫਰ ਆਈ ਸੀ, ਕੁਝ ਬੰਦੇ ਆਏ ਸੀ, ਗੱਲਬਾਤ ਹੋਈ ਸੀ। ਮੈਂ ਉਹਨਾਂ ਨੂੰ ਇਹ ਕਿਹਾ ਵੀ ਮੈਂ ਸੋਚ ਸਮਝ ਕੇ, ਮੈਨੂੰ ਹੋਰ ਵੀ ਪਾਰਟੀਆਂ ਵੱਲੋਂ ਆਫਰ ਆਈ, ਤਿੰਨ ਚਾਰ ਪਾਰਟੀਆਂ ਵੱਲੋਂ, ਤੇ ਵੀ ਤੁਸੀਂ ਇਲੈਕਸ਼ਨ ਲੜਨਾ ਚਾਹੁੰਦੇ ਹੋ ਪਾਰਲੀਮੈਂਟ ਦਾ ਫਿਰੋਜ਼ਪੁਰ ਤੋਂ। ਮੈਂ ਕਿਹਾ ਮੈਂ ਇਲੈਕਸ਼ਨ ਲੜਨਾ ਚਾਹੁੰਦਾ, ਜੇ ਪਾਰਟੀ ਮੇਰੇ ਤੇ ਹੱਥ ਰੱਖੂਗੀ ਕੋਈ ਤੇ ਮੈਂ ਪਾਰਟੀ ਦਾ ਸਿਰ ਵੀ ਨੀਵਾਂ ਨਹੀਂ ਹੋਣ ਦੇਊਂਗਾ, ਪਰ ਇੱਕ ਸ਼ਰਤ ਹੈ ਮੇਰੀ, ਜਿੰਨਾ ਚਿਰ ਮੈਂ ਆਪਦੇ ਜਿਹੜੇ ਮੇਰੀ ਰੀੜ੍ਹ ਦੀ ਹੱਡੀ ਨੇ, ਮੇਰੇ ਵਰਕਰ 40 ਸਾਲ ਤੋਂ ਮੇਰੇ ਨਾਲ ਨੇ, ਇਲਾਕਾ ਨਿਵਾਸੀ, ਮੈਂ ਉਹਨਾਂ ਨਾਲ ਸੋਚ ਸਮਝ ਕੇ ਸਲਾਹ ਕਰਕੇ ਪੂਰੀ ਜੋ ਮੈਨੂੰ ਕਹਿਣਗੇ ਵੀ ਆਪਾਂ ਕਿਸ ਪਾਰਟੀ 'ਚ ਜਾਣਾ ਹੈ, ਕਿੱਧਰ ਕਰਨਾ ਹੈ, ਜਾਂ ਆਪਾਂ ਸੋਚ ਸਮਝ ਕੇ ਸਾਰਾ ਫੈਸਲਾ ਕਰਨਾ ਹੈ। ਉਹ ਮੈਂ ਹਰ ਪਿੰਡ ਜਾ ਜਾ ਕੇ ਮੀਟਿੰਗਾਂ ਕਰ ਰਿਹਾ, ਸਲਾਹ ਕਰ ਰਿਹਾ। ਇੱਕ ਹਫ਼ਤੇ ਤੱਕ ਜੋ ਮੈਨੂੰ ਮੇਰੇ ਵਰਕਰ ਜੋ ਮੈਨੂੰ ਆਪਣੀ ਆਵਾਜ਼ ਬੁਲੰਦ ਕਰਨਗੇ, ਉਹਦੇ ਵਾਸਤੇ ਮੈਂ ਪੂਰਾ ਹੁੰਗਾਰਾ ਭਰ ਕੇ ਫਿਰ ਮੈਂ ਸੋਚ ਸਮਝ ਕੇ ਜੋ ਕਰਨਾ ਕੰਮ ਕਰੂੰਗਾ।
ਤੁਸੀਂ ਲੰਬੇ ਸਮੇਂ ਤੋਂ ਜਿਹੜੀ ਸੀ ਉਹ ਸਿਆਸਤ ਕੀਤੀ।
ਹਾਂਜੀ।
ਉਸ ਤੋਂ ਬਾਅਦ ਗੋਲਡੀ ਕੰਬੋਜ ਜੀ ਨੂੰ ਤੁਸੀਂ ਅੱਗੇ ਲੈ ਕੇ ਆਏ, ਉਹਨਾਂ ਦੀ ਸਪੋਰਟ ਕੀਤੀ, ਉਹ ਐਮਐਲਏ ਵੀ ਬਣੇ।
ਜੀ।
ਤੇ ਹੁਣ ਕੀ ਕਾਰਨ ਹੈ ਕਿ ਤੁਸੀਂ ਵੱਖ ਹੋ ਰਹੇ ਹੋ?
ਇਹ ਡੈਮੋਕ੍ਰੇਸੀ ਹੈ। ਦਿੱਲੀ ਵੀ ਗਿਆ ਤਾਂ ਮੈਂ ਪੈਟਰੋਲ ਆਪਦੇ ਪੱਲਿਓਂ ਪਵਾਇਆ, ਕਿਸੇ ਕੋਲ ਮੈਂ ਰੋਟੀ ਚਾਹ ਨਹੀਂ ਖਾਧੀ। ਮੈਂ ਸੱਚਾ ਸੁੱਚਾ ਸੇਵਾਦਾਰ ਹਾਂ ਔਰ ਮੈਂ ਆਪਦੇ ਵਰਕਰਾਂ ਦੀ ਜੋ ਆਵਾਜ਼ ਹੈ ਬੁਲੰਦ ਕਰਾਂਗਾ ਔਰ ਮੈਂ ਤਨਦੇਹੀ ਨਾਲ ਇਲਾਕੇ ਦੀ ਪੂਰੀ ਸੇਵਾ ਕਰਨਾ ਚਾਹੁੰਦਾ।
ਪਿਛਲੇ ਦਿਨੀਂ ਸੁਰਿੰਦਰ ਕੰਬੋਜ ਜੀ ਨੂੰ ਕਿਸੇ ਕਾਰਨ ਨਾਲ ਜੇਲ੍ਹ 'ਚ ਜਾਣਾ ਪਿਆ, ਉਹਦੀ ਸੱਚਾਈ ਕੀ ਹੈ?
ਦੇਖੋ ਜੀ, ਜਿਹੜਾ ਲੀਡਰ ਅੱਗੇ ਵਧੂਗਾ, ਜਿਹਦੀ ਪ੍ਰਸ਼ੰਸਾ ਵਧੂਗੀ, ਉਹਦਾ ਕੋਈ ਨਾ ਕੋਈ ਕਾਰਨ ਕਰਕੇ ਉਹਨੂੰ ਫਸਾਇਆ ਜਾਊਗਾ।
ਤੁਹਾਡੇ ਬੇਟੇ ਨੂੰ ਨਹੀਂ ਚੰਗਾ ਲੱਗਿਆ?
ਵੇਖੋ ਜੀ, ਜਿਹੜੇ ਸਲਾਹਕਾਰ ਹੁੰਦੇ ਨੇ ਨਾਲ, ਮਾੜੇ ਸਲਾਹਕਾਰ ਹੋ ਜਾਣ ਤੇ ਕਈ ਵਾਰੀ ਬੰਦਾ ਗੁੰਮਰਾਹ ਹੋ ਜਾਂਦਾ, ਬਾਅਦ ਚ ਪਛਤਾਉਂਦਾ। ਇਸ ਕਰਕੇ ਬੇਨਤੀ ਏ ਵੀ ਜੋ ਆ ਮੇਰੇ ਹੱਥ ਦੇ ਵਿੱਚ ਕਾਗਜ਼ ਨੇ, ਸੁਨੀਲ ਕੁਮਾਰ ਜੀ, ਜਿਹਦੇ ਵੱਲੋਂ ਇਹ ਸਾਰਾ ਪ੍ਰਾਪੋਗੰਡਾ ਕਰਕੇ ਪ੍ਰਪੋਜ਼ਲ ਬਣਾਈ ਗਈ। ਆਹ ਉਹਦੇ ਬਿਆਨ ਨੇ ਵੀ ਮੈਂ ਸੁਰਿੰਦਰ ਕੰਬੋਜ ਨੂੰ ਜਾਣਦਾ ਨਹੀਂ ਤੇ ਨਾ ਹੀ ਮੈਂ ਕੋਈ ਲੈਣ ਦੇਣ ਕੀਤਾ, ਤੇ ਮੈਨੂੰ ਉੱਥੇ ਬਿਠਾ ਕੇ ਗੁੰਮਰਾਹ ਕਰਕੇ ਤੇ ਮੇਰੇ ਤੇ ਕੰਮ ਕਰਾਇਆ ਗਿਆ, ਕਿਉਂਕਿ ਇਹਦੇ ਘਰੇ ਮੇਲਾ ਲੱਗਦਾ ਹੈ, ਉੱਥੋਂ ਜਿਹੜੇ ਆਉਣ ਜਾਣ ਤੋਂ ਲੋਕੀ ਇਹਦੀ ਬਦਨਾਮੀ ਕੀਤੀ ਜਾਵੇ। ਆਹ ਦੁੱਧ ਦਾ ਦੁੱਧ ਹੋ ਗਿਆ, ਪਾਣੀ ਦਾ ਪਾਣੀ, ਆ ਉਹਦਾ ਐਫੀਡੇਵਿਟ, ਆ ਜੱਜ ਸਾਹਿਬ ਦੇ ਅਟੈਸਟਡ ਉਹਦੇ ਬਿਆਨ ਨੇ, ਆ ਸਾਰਾ ਕੁਝ। ਮੈਂ ਬੇਬੁਨਿਆਦ, ਦੁੱਧ ਦਾ ਦੁੱਧ ਹੋ ਗਿਆ, ਪਾਣੀ ਦਾ ਪਾਣੀ, ਬਿਲਕੁਲ ਮੈਂ ਬੇਗੁਨਾਹ ਹਾਂ।
ਇਹ ਖਾਰਜ ਹੋ ਚੁੱਕਿਆ ਜੀ?
ਹਾਂਜੀ, ਆਹ ਤੁਹਾਡੇ ਸਾਹਮਣੇ।
ਕੀ ਤੁਹਾਡੀ ਲੋਕਪ੍ਰਿਯਤਾ ਨੂੰ ਵੇਖ ਕੇ ਜਿਹੜਾ ਸੀਗਾ ਇਹ ਸਾਰਾ ਕੰਮ ਕੀਤਾ ਗਿਆ ਸੀ?
ਬਿਲਕੁਲ ਜੀ, ਬਿਲਕੁਲ।
ਅੱਗੇ ਤੋਂ ਕੀ ਕੋਈ ਪਾਰਟੀ ਤੁਹਾਨੂੰ ਟਿਕਟ ਦਿੰਦੀ ਹੈ ਤੇ ਤੁਸੀਂ ਇਲੈਕਸ਼ਨ ਲੜਨ ਜਾ ਰਹੇ ਹੋ?
ਬਿਲਕੁਲ ਲੜੂੰਗਾ, ਜੇ ਮੈਨੂੰ ਪਾਰਟੀ ਕੋਈ ਮੇਰੇ ਤੇ ਹੱਥ ਰੱਖੂਗੀ ਤੇ ਮੈਂ ਬਿਲਕੁਲ ਤਨ ਮਨ ਧਨ ਨਾਲ ਠੋਕ ਕੇ ਇਲੈਕਸ਼ਨ ਲੜਾਂਗਾ, ਬਿਲਕੁਲ ਲੜਾਂਗਾ।
ਤੁਹਾਡੇ ਬੇਟੇ ਨੇ ਇੱਕ ਗੱਲ ਕਹੀ ਸੀ ਕਿ ਕੋਈ ਵੀ ਗਲਤ ਕੰਮ ਕਰਦਾ ਉਹ ਬਖਸ਼ਿਆ ਨਹੀਂ ਜਾਊਗਾ, ਚਾਹੇ ਉਹ ਮੇਰਾ ਫਾਦਰ ਵੀ ਕਿਉਂ ਨਾ ਹੋਵੇ।
ਹਾਂਜੀ।
ਕੀ ਤੁਹਾਨੂੰ ਲੱਗਦਾ ਕਿ ਤੁਹਾਡੇ ਜੇਲ੍ਹ ਜਾਣ ਨਾਲ, ਤੁਹਾਡੇ ਬੇਟੇ ਦੇ ਤੁਹਾਨੂੰ ਜੇਲ੍ਹ ਭੇਜਣ ਨਾਲ ਜਲਾਲਾਬਾਦ ਦੇ ਵਿੱਚ ਆ ਜਿਹੜੇ ਉਹ ਸਾਰੇ ਮਾੜੇ ਕੰਮ ਆ ਉਹ ਰੁਕ ਗਏ ਆ?
ਦੇਖੋ ਜੀ, ਮਾੜੇ ਕੰਮ ਉਸ ਤੋਂ ਜ਼ਿਆਦਾ ਹੋ ਰਹੇ ਨੇ। ਇੱਕ ਗੱਲ ਮੈਂ ਜ਼ਰੂਰ ਕਹਿਣੀ ਚਾਹੁੰਦਾ, ਜੇ ਸਾਜ਼ਿਸ਼ ਰਚ ਕੇ ਮੈਨੂੰ ਅੰਦਰ ਨਾ ਕਰਾਉਂਦਾ ਤੇ ਖੁੱਡੀਆਂ ਵਾਲੀ ਥਾਂ ਤੇ ਮੰਤਰੀ ਅੱਜ ਇਹ ਹੁੰਦਾ। ਜੋ ਇਹਨੂੰ ਗੁੰਮਰਾਹ ਕੀਤਾ ਗਿਆ ਸੀ ਵੀ ਉਧਰ ਮੇਲਾ ਲੱਗਦਾ, ਫਸਾਓ ਜੀ, ਐਂ ਕਰੋ ਜੀ, ਉਹ ਕਰੋ ਜੀ, ਉਹ ਗੱਲ ਤੇ ਇਹਨੂੰ ਉਲਟੀ ਪਈ ਏ ਤੇ ਅੱਜ ਵੀ ਪਛਤਾ ਰਿਹਾ ਉਹ। ਮੈਂ ਫਿਰ ਵੀ ਉਹਦੇ ਉਲਟ ਕੁਛ ਨਹੀਂ ਕਰਨਾ ਚਾਹੁੰਦਾ। ਮੈਂ ਤਾਂ ਆਪਣੇ ਆਪ ਇਮਾਨਦਾਰੀ ਨਾਲ ਜਿਹੜੀ ਪਾਰਟੀ ਮੈਨੂੰ ਕੋਈ ਮੇਰੇ ਸਿਰ ਤੇ ਹੱਥ ਰੱਖੂਗੀ, ਮੈਂ ਆਪਦਾ ਕੰਮ ਕਰਾਂਗਾ।
ਕਿਸੇ ਪਾਰਟੀ ਨੇ ਹੁਣ ਤੱਕ ਤੁਹਾਨੂੰ ਸੱਦਾ ਵੀ ਦਿੱਤਾ?
ਮੇਰੇ ਕੋਲ ਤਿੰਨ ਚਾਰ ਪਾਰਟੀਆਂ ਵੱਲੋਂ ਆਫਰ ਆਈ ਹੈ। ਬਸ ਇੱਕ ਹਫ਼ਤੇ ਦੇ ਵਿੱਚ ਵਰਕਿੰਗ ਮੀਟਿੰਗ ਮੈਂ ਸਾਰੀ ਕਰਕੇ, ਸਲਾਹ ਕਰਕੇ ਤੇ ਤੁਹਾਡੇ ਸਾਹਮਣੇ ਮੈਂ ਸਾਰੀ ਪ੍ਰੈਸ ਨੂੰ ਬੁਲਾ ਕੇ ਪੂਰੀ ਆਵਾਜ਼ ਬੁਲੰਦ ਕਰਾਂਗਾ।
ਆਪ ਵੱਲੋਂ ਵੀ ਸੱਦਾ ਆਇਆ?
ਆਪ ਵੱਲੋਂ ਤਾਂ ਜੀ ਹੁਣ ਮੈਨੂੰ ਨਹੀਂ ਆਇਆ ਸੱਦਾ, ਬਾਕੀ ਮੈਨੂੰ ਚਾਰ ਪਾਰਟੀਆਂ ਪੰਜਾਂ ਵੱਲੋਂ ਸੱਦਾ ਆਇਆ, ਮੈਂ ਸੋਚ ਸਮਝ ਕੇ ਕਰ।
ਤੁਹਾਨੂੰ ਲੱਗਦਾ ਨਹੀਂ ਕਿ ਤੁਹਾਡਾ ਬੇਟਾ ਤੁਹਾਡੀ ਸਪੋਰਟ ਕਰੂਗਾ ਕਿ ਤੁਸੀਂ ਆਪ ਦੇ ਵਿੱਚ ਆਣ ਕੇ ਹੁਣ ਇਲੈਕਸ਼ਨ ਲੜੋ?
ਵੇਖੋ ਜੀ, ਡੈਮੋਕ੍ਰੇਸੀ ਹੈ, ਉਹ ਆਮ ਆਦਮੀ ਪਾਰਟੀ 'ਚ, ਮੈਨੂੰ ਜੇ ਹੋਰ ਕੋਈ ਪਾਰਟੀ ਮੇਰੇ ਸਿਰ ਤੇ ਹੱਥ ਰੱਖੂ।
ਆਪ ਦੇ ਵਿੱਚੋਂ ਹੀ ਤੁਹਾਨੂੰ ਇਹ ਜਿਹੜਾ ਹੁਣ ਇਲੈਕਸ਼ਨ ਲੜਾ ਦੇਣ।
ਨਹੀਂ ਜੀ, ਮੈਂ ਆਪ 'ਚ ਲੜਨਾ ਹੀ ਨਹੀਂ, ਚਾਹੇ ਲੜਾ ਵੀ ਦੇਣ।
ਇਹ ਸੀ ਸੁਰਿੰਦਰ ਕੰਬੋਜ ਜੀ, ਜਿਨ੍ਹਾਂ ਨੇ ਦੱਸਿਆ ਕਿ ਮੈਂ ਜਿਹੜਾ ਬੜੀ ਜਲਦੀ ਇਲੈਕਸ਼ਨ ਜਿਹੜਾ ਲੜਨ ਜਾ ਰਿਹਾ, ਲੋਕਾਂ ਦੇ ਵਿਚਾਰ ਲੈ ਕੇ ਫੇਰ ਹੀ ਜਿਹੜਾ ਉਹ ਇਲੈਕਸ਼ਨ ਦੇ ਵਿੱਚ ਆਇਆ ਜਾਊਗਾ, ਕਿਉਂਕਿ ਇਹਨਾਂ ਦਾ ਸਿਆਸਤ ਦੇ ਵਿੱਚ ਬੜਾ ਲੰਬਾ ਤਜਰਬਾ ਵੀ ਰਿਹਾ ਹੈ। ਬੜੀ ਜਲਦੀ ਇਹਨਾਂ ਵੱਲੋਂ ਇੱਕ ਪ੍ਰੈਸ ਕਾਨਫਰੰਸ ਕਰਕੇ ਆ ਜਿਹੜਾ ਉਹ ਲੋਕਾਂ ਨੂੰ ਦੱਸਿਆ ਜਾਊਗਾ। ਮੇਰੇ ਸਹਿਯੋਗੀ ਹਰਪ੍ਰੀਤ ਮਹਿਮੀ ਦੇ ਨਾਲ ਕੁਲਦੀਪ ਬਰਾੜ, Theth Punjabi TV, ਜਲਾਲਾਬਾਦ।